ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਈ ਟੀ ਟੀ ਦਾ ਐਗਜ਼ਾਮ ਹੋ ਚੁੱਕਾ ਹੈ ਜੀ, ਤੇਈ ਸੌ ਚੌਂਹਠ ਵੈਕੈਂਸੀਆਂ ਆਊਟ ਹੋਈਆਂ ਸੀ। ਪੰਜਾਬੀ, ਅੰਗਰੇਜ਼ੀ, ਹਿੰਦੀ ਅਤੇ ਸੋਸ਼ਲ ਸਾਇੰਸ ਤੇ ਤੁਸੀਂ ਸਹੀ ਆਨਸਰ ਜਿਹੜੇ ਮਿਲਾ ਸਕਦੇ ਹੋ। ਤਾਂ ਇੱਥੇ ਸਪੈਸ਼ਲ ਸਾਇੰਸ ਪੈ ਚੁੱਕੀ ਹੈ ਮਿਸਟੇਕ ਨਾਲ। ਸੋ ਇਹਨਾਂ ਸਬਜੈਕਟ ਦੇ ਤੁਹਾਨੂੰ ਸਹੀ ਆਨਸਰ ਅਸੀਂ ਟਿਕ ਕਰਵਾਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਨਵੇਂ-ਨਵੇਂ ਟੌਪਿਕਾਂ ਤੇ ਵੀਡੀਓ ਦੀ ਅਪਡੇਟ ਮਿਲਦੀ ਰਹੇ। ਤਾਂ ਪੰਜਾਬੀ ਸਬਜੈਕਟ ਤੋਂ ਸਟਾਰਟ ਕਰਦੇ ਹਾਂ ਜੀ। ਤਾਂ ਪੰਜਾਬੀ ਦਾ ਪਹਿਲਾ ਪ੍ਰਸ਼ਨ ਸੀਗਾ ਪਿਆਰਾ ਸਿੰਘ ਪਦਮ ਦੀ ਰਚਨਾ, ਤਾਂ ਉਹਦਾ ਆਨਸਰ ਆਏਗਾ ਜੀ ਬੋਲੀ। ਸੈਕੰਡ ਪ੍ਰਸ਼ਨ ਦਾ ਆਨਸਰ ਆਏਗਾ ਭਾਈ ਵੀਰ ਸਿੰਘ, ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰ ਆਈ, ਇਹ ਕਾਵਿ ਸਤਰ ਪੁੱਛੀ ਗਈ ਸੀ। ਤੀਸਰਾ ਮੁਹਾਵਰਾ ਪੂਰਾ ਕਰਨਾ ਸੀ, ਸੋਨੇ ਦੀ ਡੈਸ਼ ਬਣਾਉਣਾ, ਤੇ ਇਹਦਾ ਆਨਸਰ ਆਏਗਾ ਲੰਕਾ, ਸੋਨੇ ਦੀ ਲੰਕਾ ਬਣਾਉਣਾ, ਆਪਸ਼ਨ ਸੀ। ਪਰਛਾਵੇਂ ਤੋਂ ਡਰਨਾ ਅਰਥ ਰੱਖਦਾ ਹੈ, ਤਾਂ ਇਹ ਰੱਖਦਾ ਜੀ ਆਪਸ਼ਨ ਸੀ, ਦੂਰ ਰਹਿਣ ਦੇ। ਸੱਗੀ ਫੁੱਲ ਬਾਰੇ ਪੁੱਛਿਆ ਗਿਆ ਸੀ ਪੰਜਵਾਂ ਪ੍ਰਸ਼ਨ, ਤਾਂ ਕੀ ਸੀਗਾ ਇਹ? ਤਾਂ ਇੱਕ ਗਹਿਣਾ ਹੈ ਜੀ, ਆਪਸ਼ਨ ਡੀ। ਜ਼ਿਆਦਾਤਰ ਹੈ ਜੋ ਫੁਲਕਾਰੀ ਲਾਇਆ ਗਿਆ ਸੀਗਾ। ਛੇਵਾਂ ਪ੍ਰਸ਼ਨ ਹੈ, ਇਹਦਾ ਆਨਸਰ ਆਏਗਾ ਰਾਵੀ ਅਤੇ ਬਿਆਸ। ਮਾਝੀ ਉਪਭਾਸ਼ਾ ਜਿਹੜੀ ਦੋ ਦਰਿਆਵਾਂ ਦੇ ਵਿਚਾਲੇ ਵਾਲੇ ਖੇਤਰ ਵਿੱਚ ਬੋਲੀ ਜਾਂਦੀ ਹੈ। ਦੋ ਦਰਿਆ ਕਿਹੜੇ ਸੀ? ਰਾਵੀ ਅਤੇ ਬਿਆਸ। ਅੱਗੇ ਅਰਧ ਸਵਰ ਪੁੱਛੇ ਗਏ ਸਨ, ਤਾਂ ਇਹਦਾ ਆਨਸਰ ਆਏਗਾ ਏ, ਜਈਆ ਅਤੇ ਵਾਵਾ। ਅੱਗੇ ਤੱਤਾ ਵਿਅੰਜਨ ਦੀ ਕਿਸਮ ਪੁੱਛੀ ਗਈ ਸੀ ਅੱਠਵੇਂ ਪ੍ਰਸ਼ਨ ਵਿੱਚ, ਤਾਂ ਇਹ ਸੀ ਦੰਤੀ ਤੱਤਾ, ਯਾਨੀ ਕਿ ਤੁਸੀਂ ਉਚਾਰ ਕੇ ਦੇਖ ਸਕਦੇ ਹੋ, ਆਨਸਰ ਆਪਣੇ ਆਪ ਤੁਹਾਡੇ ਸਮਝ ਆ ਜਾਏਗਾ। ਨੌਵਾਂ ਪ੍ਰਸ਼ਨ ਹੈ, ਗੁਰਮੁਖੀ ਲਿਪੀ ਵਿੱਚ ਲਗਾ ਅੱਖਰਾਂ ਦੀ ਗਿਣਤੀ, ਤਾਂ ਇਹਦਾ ਆਨਸਰ ਆਏਗਾ ਜੀ ਏ, ਤਿੰਨ। ਦਸਵਾਂ ਪ੍ਰਸ਼ਨ ਹੈ, ਕਿਸ ਦੀ ਰਚਨਾ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਗਿਆ ਹੈ? ਤਾਂ ਉਹ ਗਿਆ ਹੈ ਜੀ ਆਪਸ਼ਨ ਏ, ਭਾਈ ਗੁਰਦਾਸ ਜੀ ਦੀ ਰਚਨਾ ਨੂੰ। ਦਸਵੇਂ ਦਾ ਆਨਸਰ ਏ ਆਏਗਾ। ਗਿਆਰ੍ਹਵਾਂ ਪ੍ਰਸ਼ਨ ਹੈ, ਇਸ਼ਕ ਦੀ ਨਵੀਂ ਨਵੀਂ ਬਹਾਰ ਕਾਫੀ ਹੈ, ਤਾਂ ਇਹ ਆਪਸ਼ਨ ਬੀ ਜੀ, ਬੁੱਲੇ ਸ਼ਾਹ ਦੀ। ਬਾਰ੍ਹਵਾਂ ਪ੍ਰਸ਼ਨ ਹੈ, ਯਾਰੋ ਪੀਲੂ ਨਾਲ ਬਰਾਬਰੀ ਸ਼ਾਇਰ ਭੁੱਲ ਕਰੇਨ ਕਾਵਿ ਸੂਤ ਸਤਰ ਹੈ, ਤਾਂ ਫਿਫਟੀ ਫਿਫਟੀ ਚਾਂਸ ਨੇ ਆਪਸ਼ਨ ਏ ਜਾਂ ਬੀ ਦੇ ਵਿੱਚੋਂ ਇਹਦਾ ਰਾਈਟ ਆਨਸਰ ਆਏਗਾ। ਸੋ ਜ਼ਿਆਦਾਤਰ ਆਨਸਰ ਦੀ ਚਾਂਸ ਜਿਹੜੇ ਉਹ ਪੀਲੂ ਦੀ ਹੈ, ਆਪਸ਼ਨ ਏ। ਅਗਰ ਤੁਹਾਨੂੰ ਰਾਈਟ ਆਨਸਰ ਪਤਾ ਹੈ ਤਾਂ ਵੀਡੀਓ ਦੇ ਵਿੱਚ ਕੁਐਸਚਨ ਨੰਬਰ ਪਾ ਕੇ, ਸਬਜੈਕਟ ਪਾ ਕੇ ਸਹੀ ਆਨਸਰ ਕਮੈਂਟ ਕਰ ਸਕਦੇ ਹੋ। ਤੇਰ੍ਹਵਾਂ ਪ੍ਰਸ਼ਨ ਹੈ, ਰਾਜਾ ਰਿਤੂਪਰਣ ਕਿਸ ਕਥਾ ਦਾ ਪਾਤਰ ਹੈ? ਤਾਂ ਇਹਦਾ ਆਨਸਰ ਸੀਗਾ ਆਪਸ਼ਨ ਸੀ, ਨਲ ਅਤੇ ਦਮਯੰਤੀ ਦਾ। ਚੌਦ੍ਹਵਾਂ ਪ੍ਰਸ਼ਨ ਸੀ, ਅੰਮੜੀ ਦਾ ਵਿਹੜਾ ਰਚਨਾ ਦੀ ਵਿਧੀ ਕਿਹੜੀ ਹੈ ਜਾਂ ਵਿਧਾ ਕਿਹੜਾ ਹੈ? ਤਾਂ ਇਹ ਹੈ ਜੀ ਕਵਿਤਾ, ਆਪਸ਼ਨ ਏ ਆਨਸਰ ਆਏਗਾ ਚੌਦਾਂ ਨੰਬਰ ਪ੍ਰਸ਼ਨ ਦਾ। ਪੰਦਰਾਂ ਨੰਬਰ ਪ੍ਰਸ਼ਨ ਸੀਗਾ, ਵਹਿਮੀ ਤਾਇਆ ਕਿਸ ਦੀ ਵਾਰਤਕ ਰਚਨਾ ਹੈ? ਤਾਂ ਇਹਦਾ ਆਨਸਰ ਆਏਗਾ ਆਪਸ਼ਨ ਡੀ।
ਤਾਂ ਅਗਲਾ ਸਬਜੈਕਟ ਆ ਗਿਆ ਜੀ ਹਿੰਦੀ, ਪ੍ਰਸ਼ਨ ਨੰਬਰ ਇਕੱਤੀ। ਤਾਂ ਮੁਹਾਵਰਾ ਪੁੱਛਿਆ ਗਿਆ ਸੀ ਕਲੇਜਾ ਡੈਸ ਕੋ ਆਨਾ, ਤਾਂ ਕਲੇਜਾ ਮੂੰਹ ਕੋ ਆਨਾ, ਆਪਸ਼ਨ ਡੀ ਇਹਦਾ ਆਨਸਰ ਆਏਗਾ ਇਕੱਤੀ ਨੰਬਰ ਪ੍ਰਸ਼ਨ ਦਾ। ਬੱਤੀ ਨੰਬਰ ਪ੍ਰਸ਼ਨ, ਮਨ ਚੰਗਾ ਤੋ ਡੈਸ ਮੇ ਗੰਗਾ, ਕਠੌਤੀ ਮੇ ਗੰਗਾ, ਆਪਸ਼ਨ ਬੀ ਇਹਦਾ ਆਨਸਰ ਆਏਗਾ। ਤੇਤੀਵੇਂ ਪ੍ਰਸ਼ਨ ਦਾ ਬੀ ਜਿਹੜਾ ਆਨਸਰ ਹੈ ਉਹ ਰਾਈਟ ਆਏਗਾ, ਅਲੀ। कोयल, सखी, भौरा किस शब्द के अनेकार्थ शब्द हैं? तो ये पूछा गया था, ऑप्शन बी का आंसर आएगा। ਚੌਂਤੀਵੇਂ ਨੰਬਰ ਪ੍ਰਸ਼ਨ ਦਾ ਹੈ ਜੋ ਸੀ ਨੰਬਰ ਆਨਸਰ ਆਏਗਾ, ਪ੍ਰਲय। ਪੈਂਤੀਵੇਂ ਨੰਬਰ ਦਾ ਆਪਸ਼ਨ ਏ। ਛੱਤੀਵੇਂ ਪ੍ਰਸ਼ਨ ਨੰਬਰ ਸੀ, ਤਾਂ ਇਹਦਾ ਆਪਸ਼ਨ ਸੀ ਆਏਗਾ। ਸੈਂਤੀਵੇਂ ਨੰਬਰ ਪ੍ਰਸ਼ਨ ਦਾ ਟਿਕ ਲੱਗਾ ਜਿਹੜਾ ਪ੍ਰਸਤੁਤੀ ਲੱਗਿਆ ਹੈਗਾ, ਆਪਸ਼ਨ ਸੀ। ਤਾਂ ਅਗਰ ਤੁਹਾਨੂੰ ਕੋਈ ਆਨਸਰ ਗਲਤ ਲੱਗਦਾ ਤਾਂ ਕਮੈਂਟ ਜ਼ਰੂਰ ਕਰ ਦਿਓ। ਦੁਹਿਤਾ ਸ਼ਬਦ ਦਾ ਪਰਿਆਇਵਾਚੀ ਸ਼ਬਦ ਕਿਹੜਾ ਹੈ? ਦੁਹਿਤਾ, ਤਾਂ ਇਹਦਾ ਆਨਸਰ ਡੀ। ਉਨਤਾਲੀਵਾਂ ਪ੍ਰਸ਼ਨ ਹੈ, ਇਹਦਾ ਆਪਸ਼ਨ ਏ ਰਾਈਟ ਆਨਸਰ ਆਏਗਾ। ਚਾਲੀਵੇਂ ਦਾ ਸੀ, Hindi ਭਾਸ਼ਾ ਕੀ ਲਿਪੀ ਕੌਣ ਸੀ ਹੈ? ਦੇਵਨਾਗਰੀ। ਇਕਤਾਲੀਵੇਂ ਪ੍ਰਸ਼ਨ ਦਾ ਬੀ ਨੰਬਰ ਰਾਈਟ ਆਨਸਰ ਆਏਗਾ। ਬਿਆਲੀਵੇਂ ਦਾ ਆਪਸ਼ਨ ਡੀ ਰਾਈਟ ਆਨਸਰ ਆਏਗਾ। ਤਰਤਾਲੀਵੇਂ ਦਾ ਬੀ ਆਏਗਾ। ਚੁਤਾਲੀਵੇਂ ਦਾ ਸੀ ਆਏਗਾ। ਉਪਸਰਗ ਪੁੱਛਿਆ ਗਿਆ ਸੀਗਾ ਅਧਿਅਕਸ਼ ਸ਼ਬਦ ਦਾ। ਪੰਤਾਲੀ ਦੇ ਵਿੱਚ ਸ਼ੁੱਧ ਸ਼ਬਦ ਦੱਸਣਾ ਸੀਗਾ ਨਿਰੀਖਣ, ਤਾਂ ਆਪਸ਼ਨ ਸੀ ਨਿਰੀਖਣ ਆਏਗਾ, ਆਪਸ਼ਨ ਸੀ ਆਨਸਰ ਆਏਗਾ। ਤਾਂ ਇਹ ਹਿੰਦੀ ਦੇ ਆਨਸਰ ਸੀਗੇ। ਤਾਂ ਅੱਗੇ ਆ ਗਿਆ ਜੀ ਸੋਸ਼ਲ ਸਾਇੰਸ। ਛਿਆਸੀਵਾਂ ਪ੍ਰਸ਼ਨ ਸੀ, ਭਾਰਤੀ ਸੰਵਿਧਾਨ ਦੀ ਖਰੜਾ ਕਮੇਟੀ ਦੇ ਚੇਅਰਮੈਨ ਕੌਣ ਸੀ? ਤਾਂ ਉਹ ਸੀਗੇ ਜੀ B R Ambedkar, option B ਸਹੀ ਆਨਸਰ ਆਏਗਾ। ਸਤਾਸੀਵੇਂ ਪ੍ਰਸ਼ਨ ਦਾ ਆਰਟੀਕਲ ਚੌਦਾਂ ਆਨਸਰ ਆਏਗਾ। ਭਾਰਤੀ ਸੰਵਿਧਾਨ ਦਾ ਕਿਹੜਾ ਆਰਟੀਕਲ ਕਾਨੂੰਨੀ ਸਮਾਨਤਾ ਦੀ ਗਰੰਟੀ ਦਿੰਦਾ ਹੈ? ਤਾਂ ਆਰਟੀਕਲ ਚੌਦਾਂ। ਅਠਾਸੀਵਾਂ ਪ੍ਰਸ਼ਨ ਜੀ, ਪੰਜਾਬ ਦਾ ਵਿੱਤ ਮੰਤਰੀ ਕੌਣ ਹੈ? ਤਾਂ ਮਨਪ੍ਰੀਤ ਸਿੰਘ ਬਾਦਲ, ਆਪਸ਼ਨ ਬੀ, ਇਹ ਸਾਰਿਆਂ ਨੂੰ ਪਤਾ ਹੋਏਗਾ। ਉਣਾਨਵੇਂ ਪ੍ਰਸ਼ਨ ਹੈ, ਯੂ ਐਨ ਓ ਦੀ ਜਨਰਲ ਸਭਾ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਤਾਂ ਇਹ ਹੈ ਜੀ ਨਿਊਯਾਰਕ ਦੇ ਵਿੱਚ, ਆਪਸ਼ਨ ਡੀ। ਹਿਮਾਲਿਆ ਸ਼ਬਦ ਤੋਂ ਕੀ ਭਾਵ ਹੈ? ਤਾਂ ਆਪਸ਼ਨ ਸੀ ਆਏਗਾ, ਬਰਫ਼ ਸਥਾਨ। ਇਕਾਨਵੇਂ ਪ੍ਰਸ਼ਨ ਸੀ, ਪੰਜਾਬ ਰਾਜ ਪ੍ਰਸਿੱਧ ਹੈ, ਤਾਂ ਹਰੀ ਕ੍ਰਾਂਤੀ ਨਾਲ ਸੰਬੰਧਿਤ ਹੈ, ਆਪਸ਼ਨ ਡੀ। ਕਿਸਾਨ ਅੰਦੋਲਨ ਵੀ ਚੱਲ ਰਿਹਾ, ਤਾਂ ਇਹਦੇ ਵਿੱਚ ਵੀ ਤੁਹਾਨੂੰ ਗੱਲ ਸੁਣਨ ਨੂੰ ਜਿਹੜੀ ਆਮ ਮਿਲੀ ਹੋਏਗੀ। ਤਾਂ ਇਕਾਨਵੇਂ ਨੰਬਰ ਪ੍ਰਸ਼ਨ ਦਾ ਆਪਸ਼ਨ ਡੀ ਆਨਸਰ ਆਊਗਾ। ਪ੍ਰਸ਼ਨ ਨੰਬਰ ਬਾਨਵੇਂ, ਵਿਸ਼ਵ ਦੇ ਵਿੱਚ ਭਾਰਤ ਆਬਾਦੀ ਪੱਖੋਂ ਕਿਹੜੇ ਸਥਾਨ ਤੇ ਹੈ? ਤਾਂ ਇਹ ਦੂਸਰੇ ਤੇ ਜੀ, ਆਪਸ਼ਨ ਬੀ।
ਰਾਸ਼ਟਰੀ ਆਮਦਨ ਭਾਗ ਹੈ। ਪ੍ਰਸ਼ਨ ਨੰਬਰ ਤਰਾਨਵੇਂ, ਤਾਂ ਇਹਦਾ ਆਨਸਰ ਆਏਗਾ ਜੀ ਬੀ, ਖੁੱਲ੍ਹੀ ਆਰਥਿਕਤਾ। ਪ੍ਰਸ਼ਨ ਨੰਬਰ ਚੁਰਾਨਵੇਂ, ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਭਾਰਤ ਦੇ ਕੁੱਲ ਰੁਜ਼ਗਾਰ ਵਿੱਚ ਖੇਤੀਬਾੜੀ ਦਾ ਕਿੰਨੇ ਪ੍ਰਤੀਸ਼ਤ ਯੋਗਦਾਨ ਹੈ? ਤਾਂ ਇਹਦਾ ਫਿਲਹਾਲ ਆਨਸਰ ਜਿਹੜਾ ਬੀ ਆਏਗਾ, ਨੱਬੇ ਪਰਸੈਂਟ ਚਾਂਸ ਇਹੀ ਨੇ, ਬੀ ਤੇ ਸੀ ਦੇ ਵਿੱਚ ਹੋ ਸਕਦਾ ਹੈ। ਸਾਡੇ ਅਕੋਰਡਿੰਗ ਤਾਂ ਬੀ ਹੋਏਗਾ। ਪਚਾਨਵੇਂ ਪ੍ਰਸ਼ਨ ਹੈ, ਵਿਸ਼ਵ ਵਿੱਚ ਭਾਰਤ ਸਭ ਤੋਂ ਵੱਧ ਡੈਸ਼ ਦੀ ਪੈਦਾਵਾਰ ਕਰਦਾ ਹੈ। ਤਾਂ ਇਹਦਾ ਆਨਸਰ ਆਏਗਾ ਜੀ ਆਪਸ਼ਨ ਸੀ। ਪੰਜਾਬ ਸਥਿਤ ਹੈ। ਤਾਂ ਬੀ ਤੇ ਡੀ ਵਿੱਚ ਇਹਦਾ ਆਨਸਰ ਆਏਗਾ, ਫਿਫਟੀ ਫਿਫਟੀ ਚਾਂਸ ਨੇ, ਪਰ ਜ਼ਿਆਦਾਤਰ ਆਨਸਰ ਹੈ ਜਿਹੜਾ ਉਹ ਸਿਵਲਿਕ ਰੇਖਾ ਦੇ ਵਿੱਚ ਕਹਿ ਰਹੇ ਨੇਗੇ। ਤਾਂ ਬੀ ਤੇ ਡੀ ਵਿੱਚ ਉਹਦਾ ਇੱਕ ਆਨਸਰ ਆਏਗਾ, ਫਿਫਟੀ ਫਿਫਟੀ ਤੁਸੀਂ ਰੱਖ ਸਕਦੇ ਹੋ ਇਹਨਾਂ ਨੂੰ। ਅਗਰ ਬਿਲਕੁਲ ਕਲੀਅਰ ਤੁਹਾਨੂੰ ਸ਼ੋਰ ਪਤਾ ਹੈ ਤਾਂ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਓ ਪ੍ਰਸ਼ਨ ਨੰਬਰ ਪਾ ਕੇ। ਗੁਰੂ ਨਾਨਕ ਦੇਵ ਜੀ ਨੇ ਜ਼ਿੰਦਗੀ ਦੇ ਆਖਰੀ ਦਿਨ ਕਿੱਥੇ ਗੁਜ਼ਾਰੇ ਸਨ? ਤਾਂ ਆਪਸ਼ਨ ਏ ਕਰਤਾਰਪੁਰ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਕਦੋਂ ਹੋਈ ਸੀ? ਤਾਂ ਇਹਦਾ ਆਨਸਰ ਆਏਗਾ ਆਪਸ਼ਨ ਸੀ ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ। ਪੰਜਾਬ ਨੂੰ ਬ੍ਰਿਟਿਸ਼ ਰਾਜ ਵਿੱਚ ਕਦੋਂ ਸ਼ਾਮਲ ਕੀਤਾ ਗਿਆ ਸੀ? ਤਾਂ ਇਹਦਾ ਆਨਸਰ ਆਏਗਾ ਆਪਸ਼ਨ ਬੀ ਅਠਾਰਾਂ ਸੌ ਉਣੰਜਾ ਦੇ ਵਿੱਚ। ਸ਼ਹੀਦ ਭਗਤ ਸਿੰਘ ਨੂੰ ਕਿੱਥੇ ਸ਼ਹੀਦ ਕੀਤਾ ਗਿਆ ਸੀ? ਤਾਂ ਇਹ ਕੀਤਾ ਗਿਆ ਸੀ ਜੀ ਆਪਸ਼ਨ ਡੀ ਲਾਹੌਰ ਜੇਲ੍ਹ ਦੇ ਵਿੱਚ ਸ਼ਹੀਦ ਭਗਤ ਸਿੰਘ ਨੂੰ ਹੈ ਜੋ ਸ਼ਹੀਦ ਕੀਤਾ ਗਿਆ ਸੀ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ, ਬਾਕੀ ਸਬਜੈਕਟ ਰਹਿੰਦੇ ਜਿਹੜੇ ਸਾਇੰਸ ਰਹਿੰਦੇ ਤੇ ਇੰਗਲਿਸ਼ ਰਹਿੰਦੀ ਹੈ ਤਾਂ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਜੋ ਵੀ ਮਾਸਟਰ ਕੇਡਰ ਲਈ ਐਸਐਸਟੀ ਤੋਂ ਹਿਸਟਰੀ ਦੇ ਨੋਟਸ ਲੈਣਾ ਚਾਹੁੰਦੇ ਨੇ ਤਾਂ ਕਮਿਊਨਿਟੀ ਟੈਬ ਵਿੱਚ ਅਸੀਂ ਪੋਸਟ ਪਾਈ ਹੋਈ ਹੈ, ਤਾਂ WhatsApp message ਤੁਸੀਂ ਕਰ ਸਕਦੇ ਹੋ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਮਾਸਟਰ ਕੇਡਰ ਦੀ ਵੀਡੀਓ ਨਾਲ ਸੰਬੰਧਿਤ ਨਵੇਂ-ਨਵੇਂ ਟੌਪਿਕ ਦੇ ਵੀਡੀਓ ਜਿਹੜੀ ਹੈ ਮਿਲਦੀਆਂ ਰਹਿਣ। ਧੰਨਵਾਦ ਜੀ।